ਗਰਮੀ ਕਾਹਦੀ ਆ ਗਈ ਰਮਣ ਯਾਰ, ਮੇਰੇ ਤਾਂ ਸਿਰ ਚੋਂ ਸਾਰੇ ਵਾਲ ਉੱਡ ਗਏ।
ਉਹ ਤਾਂ ਤੇਲ ਹੀ ਨਹੀਂ ਲਵਾਉਂਦੇ ਸੰਬੰਧੀ, ਮੈਨੂੰ ਕਹੇ ਜਾਂਦੇ ਕਿ ਮੈਂ ਤੇਲ ਲਾ ਲਾ, ਸਾਰੇ ਵਾਲ ਉਹ ਕਰੇ ਨੇ। ਆਹ ਦੇਖ ਲਓ, ਤੇਲ ਲਾ ਲਈ ਵਾਲਾਂ ਨੂੰ ਸੈੱਟ ਕਰਿਆ, ਕਿੰਨੇ ਸੋਹਣੇ ਹੋਏ ਪਏ ਆ।
ਪੱਤੇ ਜੇ ਤਾਂ ਰੋਜ਼ ਮੰਗਾ ਲੈਣੀ, ਫਿਰ ਮੈਨੂੰ ਵੀ ਦੇ ਦੇ ਯਾਰ ਰਮਣ ਬਣਾ ਕੇ ਯਾਰ, ਕਿਉਂ ਐਂ ਕਰਦੀ ਹੈਗੀ?
ਚਲੋ ਜੀ, ਬਣਾ ਦਿੰਨੀ ਆ, ਲਵਾਇਓ ਸਹੀ। ਤੇਲ ਪਤਾ ਉਹ ਕਿੰਨੇ ਕਮਾਲ ਦਾ।
ਲੈ ਦੱਸੋਗੇ ਜੀ ਫਿਰ ਕਿਵੇਂ ਬਣਦਾ ਕਮਾਲ ਦਾ ਤੇਲ?
ਹਾਂਜੀ, ਇਹ ਬਣਾਉਣ ਲਈ ਆਪਾਂ ਲੈਣਾ ਜੀ ਕੜੀ ਪੱਤਾ, ਕਰੀ ਲੀਵਸ ਵੀ ਕਹਿ ਦਿੰਦੇ ਨੇ ਜੀ। ਇਹਦਾ ਆਪਾਂ ਪਾਊਡਰ ਵੀ ਲੈ ਸਕਦੇ ਹਾਂ, ਸੁੱਕੇ ਵੀ ਲੈ ਸਕਦੇ ਹਾਂ।
ਹਾਂਜੀ,
ਜੇ ਹਰੇ ਮਿਲ ਜਾਣ ਤਾਂ ਸਭ ਤੋਂ ਵਧੀਆ ਗੱਲ ਹੈ। ਥੋੜ੍ਹੇ ਜਿਹੇ ਪੈਸਿਆਂ ਦੇ ਆਪਾਂ ਨੂੰ ਕਾਫੀ ਸਾਰੇ ਮਿਲ ਜਾਂਦੇ ਨੇ, ਬਾਜ਼ਾਰੋਂ ਵੀ ਲੈ ਸਕਦੇ ਹਾਂ ਤੇ ਉਂਝ ਵੀ ਆਪਾਂ ਮਤਲਬ ਜੇਕਰ ਲੱਗਿਆ ਹੋਵੇ ਘਰ ਵਿੱਚ ਜਾਂ ਆਸੇ-ਪਾਸੇ ਤਾਂ ਆਪਾਂ ਤੋੜ ਕੇ ਇਹਨੂੰ ਬਹੁਤ ਥਾਂ ਵਰਤ ਸਕਦੇ ਹਾਂ। ਸਬਜ਼ੀ ਨੂੰ ਤਾਂ ਇਹ ਟੇਸਟੀ ਬਣਾਉਂਦੀ ਬਣਾਉਂਦਾ ਤੇ ਵਾਲਾਂ ਵਾਸਤੇ ਵੀ ਬਹੁਤ ਫਾਇਦੇ ਨੇ ਜੀ ਇਹਦੇ। ਤੇ ਇੱਧਰ ਆਪਾਂ ਲਿਆ ਹੋਇਆ ਜੀ ਸਰੋਂ ਦਾ ਤੇਲ।
ਠੀਕ ਹੈ ਜੀ।
ਇਹਦੀ ਥਾਂ ਤੁਸੀਂ ਕੋਕੋਨਟ ਮਤਲਬ ਵੀ ਖੋਪੇ ਦਾ, ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋਗੇ। ਤੇ ਇੱਕ ਆਪਾਂ ਲਈਆਂ ਨੇ ਜੀ ਲਸਣ ਦੀਆਂ ਕਲੀਆਂ, ਇਹ ਆਪਾਂ 5-6 ਲਈਆਂ ਨੇਗੀਆਂ। ਇਹ ਆਪਸ਼ਨਲ ਹੈ, ਪਾ ਵੀ ਸਕਦੇ ਹੋ ਤੇ ਸਕਿਪ ਵੀ ਕਰ ਸਕਦੇ ਹੋ। ਜਿਵੇਂ ਹੁਣ ਹੁੰਦਾ ਜੀ ਆਪਣੇ ਵਾਲਾਂ ਵਿੱਚ ਬਹੁਤ ਹੀ ਜ਼ਿਆਦਾ ਕਈ ਵਾਰ ਕਹਿ ਸਕਦੇ ਵੀ ਜਿਵੇਂ ਕੀੜਾ ਲੱਗ ਜਾਂਦਾ ਗਾ ਜਾਂ ਵਾਲ ਉੱਡ ਜਾਂਦੇ ਨੇਗੇ ਉਹ ਤੋਂ।
ਥੋੜੇ ਜਿਹੇ ਇੱਕ ਥਾਂ ਤੋਂ ਉੱਡ ਜਾਂਦੇ ਆ।
ਹਾਂਜੀ, ਜਾਂ ਕਈ ਵਾਰ ਹੋਰ ਵੀ ਆਪਾਂ ਨੂੰ ਅਨੇਕਾਂ ਮਤਲਬ ਵਾਲਾਂ 'ਚ ਪ੍ਰੋਬਲਮ ਹੁੰਦੀਆਂ ਨੇ, ਉਹਦੇ ਵਾਸਤੇ ਇਹ ਐਂਟੀਬੈਕਟੀਰੀਅਲ ਦਾ ਕੰਮ ਕਰਦੀ ਹੈਗੀ ਲਸਣ, ਤੇ ਇਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਹੂੰ,
ਤੇ ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਜੀ ਮਿਕਸੀ, ਤੇ ਇਹਦੇ ਵਿੱਚ ਆਪਾਂ ਪੱਤੇ ਕੋਈ ਐਵੇਂ ਨਹੀਂ ਹੈਗੇ ਵੀ ਆਪਾਂ ਨਾਪ ਕੇ ਪਾਉਣੇ ਹੈਗੇ, ਫੁੱਲ ਆਪਾਂ ਇਹਦੇ ਵਿੱਚ ਪਾ ਦੇਣੇ ਨੇਗੇ ਭਰ ਕੇ, ਵੱਧ ਘੱਟ ਦਾ ਕੋਈ ਨਹੀਂ ਉਹ ਹੈਗਾ ਜੀ।
ਠੀਕ ਹੈ ਜੀ। ਖੁੱਲੇ ਹੱਥ ਨਾਲ ਪਾ ਦੇਣੇ ਆ।
ਹਾਂਜੀ, ਖੁੱਲੇ ਹੱਥ ਨਾਲ ਪਾ ਦੇਣੇ ਨੇਗੇ।
ਠੀਕ ਹੈ ਜੀ।
ਤੇ ਵੈਸੇ ਇੱਕ ਵਾਰ ਥੋੜ੍ਹਾ ਜਿਹਾ ਬਣਾ ਕੇ ਦੇਖ ਲੈਣਾ ਗਾ, ਕਿਉਂਕਿ ਇਹਦੇ ਫਾਇਦੇ ਬਹੁਤ ਨੇ ਜੀ।
ਹੂੰ,
ਤੇ ਜੇ ਤੁਸੀਂ ਇੱਕ ਵਾਰ ਲਾਓਗੇ ਤਾਂ ਜਿਹੜੀ ਵਾਲ ਝੜਨ ਦੀ ਪ੍ਰੋਬਲਮ ਆ ਉਹ ਬਿਲਕੁਲ ਖਤਮ ਹੋ ਜੂ। ਜਿਵੇਂ ਹੁਣ ਗਰਮੀ ਦਾ ਟਾਈਮ ਆ ਜੀ, ਗਰਮੀ 'ਚ ਮਤਲਬ ਕਈ ਵਾਰ ਆਪਾਂ, ਹਾਂਜੀ, ਜਿਵੇਂ ਹੁਣ ਆਪਾਂ ਧੁੱਪ ਦੇ ਸੰਪਰਕ 'ਚ ਆਉਂਦੇ ਆਗੇ ਤੇ ਵਾਲਾਂ ਨੂੰ ਮਤਲਬ ਵੀ ਰੁੱਖਾਪਣ ਜਾਂ ਬਹੁਤ ਜ਼ਿਆਦਾ ਹੁੰਦਾ, ਉਹਦੇ ਕਾਰਨ ਵੀ ਝੜਨ ਲੱਗਦੇ।
ਠੀਕ ਹੈ ਜੀ। ਗਰਮੀ ਚ ਆ ਕੇ ਬਾਹਲੇ ਟੁੱਟਦੇ ਆ ਰਮਨ ਇਹ। ਹੂੰ
ਆਪਾਂ ਤੇਲ ਪ੍ਰੋਪਰ ਨਹੀਂ ਲਾਉਂਦੇ, ਜਾਂ ਐਵੇਂ ਹੁੰਦਾ ਵੀ ਆਇਲੀ ਸਕਿਨ ਹੋ ਜੂਗੀ ਆਪਣੀ, ਤਾਂ ਆਪਾਂ ਨਹੀਂ ਮਤਲਬ ਵਾਲਾਂ ਦਾ ਧਿਆਨ ਰੱਖਦੇ, ਉਹਦੀ ਵਜ੍ਹਾ ਕਰਕੇ ਜਿਹੜੇ ਵਾਲ ਉਹ ਝੜਨ ਲੱਗ ਜਾਂਦੇ ਨੇ।
ਹੂੰ ਇੱਕ ਵਾਰ ਮੁੜਕਾ ਜਿਹਾ ਆਈ ਜਾਂਦਾ ਰਹਿੰਦਾ ਰਮਣ, ਹਨਾ?
ਹਾਂਜੀ, ਪਸੀਨਾ ਬਹੁਤ ਜ਼ਿਆਦਾ ਆਉਂਦਾ ਗਾ, ਉਹਦੇ ਕਰਕੇ ਮਤਲਬ ਵਾਲਾਂ ਨੂੰ ਜਦੋਂ ਪ੍ਰੋਪਰ ਚੰਗੀ ਤਰ੍ਹਾਂ ਪੋਸ਼ਣ ਨਹੀਂ ਮਿਲਦਾ, ਮਤਲਬ ਪਾਣੀ ਦੀ ਘਾਟ ਹੋ ਜਾਂਦੀ ਜੀ ਕਹਿ ਸਕਦੇ ਹਾਂ ਕਿ ਸਰੀਰ ਨੂੰ, ਤਾਂ ਵੀ ਵਾਲਾਂ 'ਚ ਬਹੁਤ ਸਾਰੇ ਕਾਰਨ ਹੁੰਦੇ ਨੇ ਜੀ।
ਹੂੰ, ਹਾਂਜੀ ਹਾਂਜੀ। ਚਲੋ ਹੁਣ ਆਪਾਂ, ਹਾਂਜੀ,
ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ ਜੀ। ਤੇ ਲਓ ਜੀ, ਇੱਧਰ ਆਪਾਂ ਲੈ ਲਈ ਲੋਹੇ ਦੀ ਕੜਾਹੀ, ਹੋਰ ਕੋਈ ਵੀ ਲੈ ਸਕਦੇ ਹਾਂ ਜੀ, ਪਰ ਜੇ ਲੋਹੇ ਦੀ ਹੋਵੇ ਤਾਂ ਸਭ ਤੋਂ ਵਧੀਆ ਹੈਗਾ।
ਠੀਕ ਹੈ ਜੀ,
ਤੇ ਗੈਸ ਆਪਾਂ ਔਨ ਕਰ ਲੈਂਦੇ ਹਾਂ, ਤੇ ਇਹਦੇ ਵਿੱਚ ਆਪਾਂ ਪਾ ਲੈਣਾ ਜੀ ਤੇਲ। ਉਹ ਆਪਾਂ ਵੱਧ ਘੱਟ ਪਾ ਸਕਦੇ ਹਾਂ ਜਿੰਨਾ ਕੁ ਆਪਾਂ ਬਣਾਉਣਾ ਹੋਵੇ, ਤੇ ਨਹੀਂ ਆਪਾਂ ਮਿਕਸ ਕਰਕੇ ਵੀ ਪਾ ਸਕਦੇ ਹਾਂ, ਅੱਧਾ ਮਤਲਬ ਨਾਰੀਅਲ ਦਾ ਤੇਲ ਤੇ ਅੱਧਾ ਸਰੋਂ ਦਾ ਤੇਲ।
ਠੀਕ ਹੈ ਜੀ।
ਤੇ ਇਹ ਘਰ ਦਾ ਕਢਾਇਆ ਹੋਇਆ ਤੇਲ ਆ ਵਧੀਆ ਪਿਓਰ, ਤੇ ਆਪਾਂ ਇਹੀ ਲਵਾਂਗੇ ਜੀ, ਕਿਉਂਕਿ ਬਾਜ਼ਾਰ ਵਾਲਾ ਜਿਹੜਾ ਆਪਾਂ ਤੇਲ ਲੈਣਾ ਉਹ 'ਚ ਕਈ ਵਾਰ ਰਲਾਵਟ ਹੁੰਦੀ ਆ ਹਰੇਕ ਤੇਲ ਦੀ।
ਹੂੰ, ਅੱਖਾਂ ਮਚਾਉਣ ਵਾਲਾ ਤੇਲ ਹੋਵੇ, ਹਨਾ ਜੀ?
ਹਾਂਜੀ, ਵਧੀਆ ਤੇਲ ਹੋਵੇ ਜੀ।
ਹੂੰ,
ਇੱਕ ਵਾਰ ਆਪਾਂ ਇਹਨੂੰ ਗਰਮ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਮਾ ਲੋਅ ਤੇ ਕਰ ਦਾਂਗੇ ਜੀ।
ਠੀਕ ਹੈ ਜੀ,
ਜਦੋਂ ਇਹ ਗਰਮ ਹੋ ਗਿਆ ਤਾਂ ਇਹਦੇ ਵਿੱਚ ਆਪਾਂ ਪਾਉਣੀਆਂ ਨੇ ਜੀ ਲਸਣ ਦੀਆਂ ਕਲੀਆਂ। ਇਹ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ ਤੇ ਸਾਬਤੀਆਂ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਨਾ।
ਇਹ ਜ਼ਰੂਰ ਪਾ ਲਿਓ ਜੀ ਜਿਨ੍ਹਾਂ ਦੇ ਵਾਲਾਂ 'ਚ ਕੀੜਾ ਲੱਗਿਆ ਗਾ ਜਾਂ ਹੋਰ ਵੀ ਕੋਈ ਵੀ ਪ੍ਰੋਬਲਮ, ਜਿਵੇਂ ਵਾਲਾਂ 'ਚ ਸ਼ਿੱਕਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਜਾਂ ਕਹਿ ਦਿੰਦੇ ਕਈ ਵਾਰ ਮਤਲਬ ਹੋਰ ਵੀ ਇਨਫੈਕਸ਼ਨ ਹੋ ਜਾਂਦੀ ਹੈ, ਮਤਲਬ ਫਿੰਸੀਆਂ ਵਗੈਰਾ ਹੋ ਜਾਂਦੀਆਂ ਨੇਗੀਆਂ, ਤਾਂ ਉਹਦੇ ਵਾਸਤੇ ਮਤਲਬ ਇਹ ਐਂਟੀਬੈਕਟੀਰੀਅਲ ਦਾ ਕੰਮ ਕਰਦਾ। ਬਹੁਤ ਵਧੀਆ ਚੀਜ਼ ਹੈ ਜੀ ਇਹ, ਜ਼ਰੂਰ ਪਾ ਲਿਓ ਇਹਨੂੰ। ਤੇ ਹੁਣ ਜਿਹੜੇ ਆਪਾਂ ਪੱਤੇ ਪੀਸੇ ਹੋਏ ਸੀ ਜੀ, ਕੜੀ ਲੀਵਸ, ਇਹ ਆਪਾਂ ਇਹਦੇ ਵਿੱਚ ਪਾ ਲੈਣੇ ਕੜੀ ਪੱਤਾ ਜੀ।
ਹਾਂਜੀ, ਠੀਕ ਹੈ ਜੀ। ਇਹ ਪੀਸ ਕੇ ਜਮਾਂ ਬਰੀਕ ਬਰੀਕ ਬਣਾ ਲਏ ਇਹਨਾਂ ਦਾ।
ਹਾਂਜੀ, ਤੇ ਜਮਾ ਲੋ ਤੇ ਕਰ ਦੇਣਾ ਜੀ ਗੈਸ ਨੂੰ। ਤੇ ਇਹਨੂੰ ਆਪਾਂ, ਹਾਂਜੀ, ਸਾਬਤਾ ਹੀ ਪਾ ਸਕਦੇ ਹਾਂ, ਪਰ ਵਧੀਆ ਅਸਰ ਕੱਢਣ ਵਾਸਤੇ ਇਹਨੂੰ ਆਪਾਂ ਬਿਲਕੁਲ ਪੀਸ ਕੇ ਹੀ ਪਾ ਲੈਣਾ ਹੈਗਾ।
ਨੀਰਾ ਕੁਤਰ ਕੇ ਪਾਉਣਾ ਇਹਨਾਂ ਦਾ ਜੀ, ਹੈਂ? ਹੂੰ,
ਤੇ ਬਿਲਕੁਲ ਲੋ ਤੇ ਰੱਖ ਕੇ ਇਹਨੂੰ ਆਪਾਂ 2-3 ਮਿੰਟ ਵਾਸਤੇ ਪਕਾਉਣਾ, ਵੱਧ ਤੋਂ ਵੱਧ 5 ਮਿੰਟ, ਨਹੀਂ 2-3 ਮਿੰਟ ਕਾਫੀ ਆ ਜੀ।
ਠੀਕ ਹੈ ਜੀ। ਠੀਕ ਹੈ ਰਮਨ, ਇਹ ਤਾਂ ਸਾਗ ਵਾਂਗੂ ਲੱਗਣ ਲੱਗ ਗਿਆ ਓਏ।
ਤੇ ਇਹਨੂੰ ਪੁਣ ਕੇ ਜਦੋਂ ਪਾਵਾਂਗੇ ਤਾਂ ਤੁਸੀਂ ਇਹਦਾ ਕਲਰ ਦੇਖੋ, ਨੈਚੁਰਲ ਬਹੁਤ ਹੀ ਸੋਹਣਾ ਕਲਰ ਆ ਜਾਊਗਾ ਗ੍ਰੀਨ, ਤੇ ਆਪਣੇ ਵਾਲਾਂ ਨੂੰ ਬਹੁਤ ਹੀ ਫਾਇਦਾ ਕਰੂਗਾ।
ਹੂੰ,
ਅਜਮਾਇਆ ਹੋਇਆ ਜੀ, ਜਦੋਂ ਵੀ ਵਾਲ ਐਵੇਂ ਲੱਗਦੇ ਨੇ ਵੀ ਟੁੱਟਣ ਲੱਗ ਗਏ, ਜਾਂ ਤਾਂ ਆਪਾਂ ਗੰਢੇ ਦਾ ਜਿਹੜਾ ਰਸ ਆ, ਪਿਆਜ਼ ਦਾ ਰਸ ਆ ਜਿਹੜਾ, ਉਹ ਕੱਢ ਕੇ ਲਗਾ ਸਕਦੇ ਹਾਂ, ਤੇ ਨਹੀਂ ਜਿਹੜਾ ਤੇਲ ਆ ਇਹ ਬਣਾ ਕੇ ਰੱਖ ਲਿਓ, ਹਫ਼ਤੇ ਵਿੱਚ 2 ਵਾਰ ਅਜਮਾਇਓ ਜੀ ਤੁਸੀਂ, ਇਹਨੂੰ ਲਾਇਓ ਤੇ ਬਾਅਦ ਚ ਨਹਾਉਣਾ ਹੁੰਦਾ ਹੈਗਾ, ਤੇ ਬਹੁਤ ਫਾਇਦਾ ਕਰਦਾ ਜੀ ਇਹ।
ਕਿੰਨਾ ਕੁ ਟਾਈਮ ਲਾ ਕੇ ਰੱਖ ਲਏ ਰਮਨ ਬਣਾ ਕੇ ਇਹ?
ਪੂਰੀ ਰਾਤ ਵਾਸਤੇ ਲਾ ਕੇ ਰੱਖਣਾ ਜੀ ਇਹ ਤੁਸੀਂ।
ਠੀਕ ਹੈ ਜੀ, ਰਾਤ ਨੂੰ ਪੈਣ ਲੱਗਿਆ ਲਾ ਲਏ ਬਸ ਨਾ, ਸੁਬਾਹ ਧੋ ਲਏ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨੂੰ 2-3 ਮਿੰਟ ਵਾਸਤੇ ਪਕਾ ਲਈਏ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਕੇ ਦਿਖਾਵਾਂਗੇ ਜੀ।
ਠੀਕ ਹੈ ਜੀ। ਕਿਵੇਂ ਰਮਨ, ਬਣ ਗਿਆ?
ਹਾਂਜੀ, ਬਣ ਗਿਆ, 3-4 ਮਿੰਟ ਹੋ ਗਏ ਸੀਗੇ।
ਰਸੋਈ ਤਾਂ ਰਮਨ ਕੜੀ ਪੱਤੇ ਦੀ ਖੁਸ਼ਬੂ ਨੂੰ ਮਹਿਕੀ ਜਾਂਦੀ ਹੈ ਨਾ।
ਹਾਂਜੀ, ਗੈਸ ਆਪਾਂ ਬੰਦ ਕਰਤਾ ਜੀ, ਤੇ ਖੁਸ਼ਬੂ ਵੀ ਇਹ 'ਚ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ, ਤੇ ਕਲਰ ਵੀ ਇਹਦਾ ਹਰਾ ਜਿਹਾ ਹੋ ਗਿਆ, ਮਤਲਬ ਚੇਂਜ ਹੋ ਗਿਆ, ਤੇ ਬਹੁਤ ਇਹਦੇ ਵਧੀਆ ਰਿਜ਼ਲਟ ਨੇ ਜੀ।
ਹੂੰ,
ਇੱਕ ਵਾਰ ਤੁਸੀਂ ਬਣਾ ਕੇ ਅਜਮਾ ਕੇ ਦੇਖਿਓ, ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਨੇਗੇ, ਇਸ ਤੇਲ ਨਾਲ ਰੁਕ ਜਾਂਦੇ ਨੇ ਜੀ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਪੁਣ ਕੇ ਦਿਖਾਉਂਦੇ ਆ ਜੀ ਕਿੰਨਾ ਵਧੀਆ ਮਤਲਬ ਤੇਲ ਆਪਣਾ ਬਣ ਕੇ ਤਿਆਰ ਹੁੰਦਾ, ਤੇ ਫਾਇਦੇ ਤਾਂ ਇਹਦੇ ਅਣਗਿਣਤ ਹੀ ਨੇ ਜੀ।
ਠੀਕ ਹੈ ਜੀ। ਲਾਉਣਾ ਠੰਡਾ ਕਰਕੇ ਹੀ ਰਮਣੇ।
ਹਾਂਜੀ ਹਾਂਜੀ, ਠੰਡਾ ਕਰਕੇ ਲਾਉਣਾ ਜੀ।
ਲੈ ਰਮਨ, ਹੁਣ ਇਹਨੂੰ ਬਾਹਰ ਚੱਕ ਲੈਂਦਾ, ਠੰਡਾ ਹੋਇਆ ਨਹੀਂ ਹਲੇ।
ਹੋ ਗਿਆ ਜੀ ਠੰਡਾ, ਲਓ ਪੁਣਦੇ ਆ ਬਸ ਹੁਣ ਆਪਾਂ ਇਹਨੂੰ।
ਹੂੰ,
ਤੇ ਆਹ ਦੇਖੋ ਜੀ, ਇਹਦਾ ਕਲਰ ਵੀ ਦੇਖੋ,
ਇਹ ਤਾਂ ਕਾਲਾ ਕਾਲਾ ਕਿ ਹਰਾ ਹਰਾ?
ਹਰਾ ਹਰਾ ਜਿਹਾ ਹੋ ਗਿਆ ਜੀ। ਵੈਸੇ ਤਾਂ ਤੇਲ ਦਾ ਜਿਹੜਾ ਰੰਗ ਸੀਗਾ ਸਰੋਂ ਦੇ ਦਾ ਪੀਲਾ ਜਿਹਾ ਸੀਗਾ, ਤੇ ਪਰ ਜਿਹੜੇ ਪੱਤੇ ਪਾਉਣ ਨਾਲ ਇਹਦਾ ਰੰਗ ਹਰਿਆਲੀ ਚ ਆ ਜਾਂਦਾ।
ਹਾਂਜੀ।
ਤੇ ਜੇਕਰ ਆਪਾਂ ਕੋਕੋਨਟ ਮਤਲਬ ਨਾਰੀਅਲ ਦਾ ਤੇਲ ਪਾਉਂਦੇ ਆ ਜੀ, ਉਹਦੇ ਨਾਲ ਤਾਂ ਇਹ ਬਿਲਕੁਲ ਹਰਾ ਹਰਾ ਹੋ ਜਾਂਦਾ, ਉਹਦੇ ਨਾਲ ਬਹੁਤ ਸੋਹਣਾ ਕਲਰ ਆਉਂਦਾ ਗਾ।
ਹੂੰ, ਹਾਂਜੀ, ਕਿਉਂਕਿ ਉਹ ਟਰਾਂਸਪੇਰੈਂਟ ਹੁੰਦਾ ਜਾ ਹਨਾ।
ਹਾਂਜੀ, ਤੇ ਉਹ ਗਰਮੀ 'ਚ ਤੁਸੀਂ ਕੋਕੋਨਟ ਹੀ ਪਾ ਸਕਦੇ ਹੋ ਜੀ, ਜੇ ਮਤਲਬ ਘਰ ਦਾ ਪਿਓਰ ਤੇਲ ਨਹੀਂ ਹੈਗਾ ਤਾਂ ਕੋਕੋਨਟ ਵਰਜਨ ਆਇਲ ਤੁਸੀਂ ਯੂਜ਼ ਕਰ ਸਕਦੇ ਹੋ ਜਿਹਦੇ ਵਿੱਚ।
ਹੂੰ, ਹਾਂਜੀ,
ਤੇ ਇਹਦੇ ਬਹੁਤ ਫਾਇਦੇ ਨੇ ਜੀ, ਤੁਸੀਂ ਮਤਲਬ ਇੱਕ ਹਫ਼ਤੇ ਵਰਤ ਕੇ ਦੇਖੋ, ਤੇ ਜਿਹੜੇ ਵਾਲ, ਜਿਨ੍ਹਾਂ ਨੂੰ ਵਾਲ ਝੜਨ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ, ਉਹ ਇਹਦੇ ਨਾਲ ਠੀਕ ਹੋ ਜੂ ਜੀ। ਨਹਾਉਣ ਤੋਂ ਪਹਿਲਾਂ ਜਿਵੇਂ ਹੁਣ ਆਪਾਂ ਰਾਤ ਨੂੰ ਲਾ ਲੈਣਾ, ਜਾਂ ਜਿਵੇਂ ਦਿਨੇ ਲਾ ਲਿਆ ਤੇ ਸ਼ਾਮ ਨੂੰ ਵੀ ਆਪਾਂ ਨਹਾ ਸਕਦੇ ਹਾਂ। ਸਵੇਰੇ ਲਾ ਲਿਆ 7-8 ਘੰਟੇ ਰੱਖਣ ਤੋਂ ਬਾਅਦ ਤੇ ਸ਼ਾਮ ਨੂੰ ਆਪਾਂ ਨਹਾ ਸਕਦੇ ਹਾਂ। ਮਤਲਬ 7-8 ਘੰਟੇ ਇਹਨੂੰ ਲਾ ਕੇ ਰੱਖਣਾ ਜ਼ਰੂਰੀ ਹੈਗਾ।
ਠੀਕ ਹੈ ਜੀ। ਮਤਲਬ ਚੰਗੀ ਤਰ੍ਹਾਂ ਝੱਸਣਾ ਆਪਾਂ ਚੀਰਨੀਆਂ ਪਾ ਪਾ ਕੇ।
ਹਾਂਜੀ, ਜਿਨ੍ਹਾਂ ਦੇ ਵਾਲ ਬਹੁਤ ਹੀ ਜ਼ਿਆਦਾ ਝੜਦੇ ਨੇ ਬਿਲਕੁਲ ਹਟ ਜਾਣਗੇ, ਜਾਂ ਗੰਜੇਪਨ ਦੀ ਪ੍ਰੋਬਲਮ ਉੱਥੇ ਵੀ ਤੁਸੀਂ ਲਾ ਕੇ ਦੇਖ ਸਕਦੇ ਹੋਗੇ, ਬਹੁਤ ਫਰਕ ਮਹਿਸੂਸ ਹੋਊਗਾ। ਜਾਂ ਵਾਲਾਂ ਵਿੱਚ ਕੀੜਾ ਲੱਗਿਆ ਗਾ, ਵਾਲ ਬਹੁਤ ਹੀ ਜ਼ਿਆਦਾ ਮਤਲਬ ਡੱਬ ਜੇ ਪੈ ਗਏ, ਟੁੱਟ ਗਏ ਵਾਲ, ਤੇ ਉੱਥੇ ਵੀ ਤੁਸੀਂ ਜ਼ਰੂਰ ਮਤਲਬ ਅਪਲਾਈ ਕਰਕੇ ਦੇਖਿਓ।
ਹੂੰ,
ਬਹੁਤ ਗੁਣਾਕਾਰੀ ਤੇਲ ਆ ਜੀ, ਆਪਾਂ ਇਹਨੂੰ ਜ਼ਰੂਰ ਵਰਤਦੇ। ਕਦੇ ਮੈਂ ਕਾਸੇ ਦਾ ਬਣਾ ਲਿਆ, ਕਦੇ ਕਾਸੇ ਦਾ ਬਣਾ ਲਿਆ, ਵੀ ਵਾਲ ਆ ਜਿਹੜੇ ਉਹ ਨਾ ਟੁੱਟਣ ਤੇ ਉਹਨਾਂ ਨੂੰ ਪੋਸ਼ਣ ਮਿਲਦਾ ਰਹੇ। ਸੋ ਇਹਨੂੰ ਮਤਲਬ ਆਪਾਂ ਹਫ਼ਤੇ ਵਿੱਚ 2 ਵਾਰ ਲਾ ਕੇ ਤੇ ਵਾਲਾਂ ਨੂੰ ਬਾਅਦ ਵਿੱਚ ਆਪਾਂ ਜੋ ਵੀ ਸ਼ੈਂਪੂ ਵਰਤਦੇ ਆ ਉਹਦੇ ਨਾਲ ਆਪਾਂ ਧੋ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ।
ਠੀਕ ਹੈ ਜੀ।
ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।